ਅਸੀਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ, ਪੈਰ ਕਿਉਂ ਸੁੰਨ ਹੋ ਜਾਂਦੇ ਆ? ਇਸ ਦਾ ਮੇਨ ਕਾਰਨ ਹੈ ਕੀ? ਇਹ ਤਾਂ ਆਪਾਂ ਸੋਚ ਨਹੀਂ ਰਹੇ ਕਿ ਆਪਣਾ ਮੇਨ ਕਾਰਨ ਹੈ ਕੀ। ਆਪਾਂ ਮੈਡੀਸਨ ਤੇ ਮੈਡੀਸਨ ਲੈ ਰਹੇ ਹਾਂ, ਬਿਨਾਂ ਮੈਡੀਸਨ ਤੋਂ ਵੀ ਆਪਣੇ ਪੈਰ ਠੀਕ ਹੋ ਸਕਦੇ। ਆਪਾਂ ਪੁਰਾਣਾ ਟਾਈਮ ਭੁੱਲ ਜਾਂਦੇ ਆਪਣਾ ਕੀ ਹੁੰਦਾ। ਆਜੋ ਅੱਜ ਤੁਹਾਨੂੰ ਬਹੁਤ ਹੀ ਸੌਖਾ ਤੇ ਸਰਲ ਉਪਾਅ ਦੱਸਾਂਗੇ। ਤੁਸੀਂ ਕਰਨਾ ਕੀ ਹੈ, ਆਪਾਂ ਕੀ ਕਰਦੇ ਹਾਂ ਅੱਜ ਕੱਲ੍ਹ? ਇੱਕ ਤਾਂ ਆਪਾਂ ਨੂੰ ਪੇਟ ਸਾਫ਼ ਨਹੀਂ ਹੋ ਰਿਹਾ, ਟੈਨਸ਼ਨ ਬਹੁਤ, ਡਿਪਰੈਸ਼ਨ 'ਚ ਜਾ ਕੇ ਆਪਣਾ ਪੇਟ ਸਾਫ਼ ਨਹੀਂ ਹੁੰਦਾ, ਉਹਦੇ ਨਾਲ ਹੀ ਆਪਣੇ ਤਣਾਅ ਵੱਧਦੇ ਆ, ਦਿਮਾਗ ਦਾ ਤਣਾਅ ਵੱਧਦਾ। ਉਸ ਨੂੰ ਮੇਨ ਕਾਰਨ ਕੀ, ਕਿਵੇਂ ਠੀਕ ਕਰਨਾ ਆਪਾਂ ਪੈਰਾਂ ਦੇ ਮੇਨ ਆਪਣੀ ਪੈਰਾਂ ਦੀ ਸੁੰਨ ਹੋਣ ਦਾ ਕਾਰਨ ਦੱਸ ਰਹੇ ਹਾਂ। ਆਪਾਂ ਕੀ ਕਰਦੇ ਹਾਂ ਅੱਜ ਕੱਲ੍ਹ ਘਰਾਂ ਵਿੱਚ ਇੰਗਲਿਸ਼ ਸੀਟ ਦਾ ਉਪਯੋਗ ਕਰਦੇ ਹਾਂ। ਟੱਟੀ ਜਾਣ ਵੇਲੇ ਆਪਾਂ ਇੰਗਲਿਸ਼ ਸੀਟ ਦਾ ਹੀ ਉਪਯੋਗ ਕਰਦੇ ਹਾਂ। ਇਹ ਸਭ ਤੋਂ ਵੱਡੀ ਬਿਮਾਰੀ ਤਾਂ ਆਪਾਂ ਖੁਦ ਹੀ ਪਾਲੀ ਹੋਈ ਹੈ। ਸੋ ਜੇ ਆਪਣੇ ਘਰ ਵਿੱਚ ਦੇਸੀ ਸੀਟ, ਜਿਵੇਂ ਪਹਿਲਾਂ ਪੈਰਾਂ ਭਾਰ ਬੈਠ ਕੇ ਟੱਟੀ ਕਰ ਦਿੰਦੇ ਸੀ, ਉਹ ਸੀਟ ਹੋਵੇ, ਬਲੱਡ ਸਰਕਲ ਕਦੇ ਨਹੀਂ ਰੁਕਦਾ, ਪੈਰ ਕਦੇ ਨਹੀਂ ਸੁੰਨ ਹੋਣਗੇ। ਕਿਉਂਕਿ ਜਦੋਂ ਆਪਾਂ ਪੈਰਾਂ ਭਾਰ ਬੈਠਦੇ ਹਾਂ ਤੇ ਜਦ ਆਪਾਂ ਟੱਟੀ ਕਰਕੇ ਉੱਠਦੇ ਹਾਂ ਤੇ ਆਪਣੇ ਪੈਰਾਂ ਦੇ ਲੱਤਾਂ ਦੇ ਵਿੱਚ ਕਈ ਹਾਈ ਸਪੀਡ ਦੇ ਨਾਲ ਬਲੱਡ ਪ੍ਰੈਸ਼ਰ, ਜਿਹੜਾ ਬਲੱਡ ਹੁੰਦਾ ਆਪਣਾ, ਵਰਕ ਕਰਦਾ, ਜੋ ਬੰਦ ਹੋਈਆਂ ਨਾੜਾਂ ਵੀ ਖੁੱਲ੍ਹ ਜਾਂਦੀਆਂ। ਆਪਾਂ ਅੱਜ ਕੀ ਕਰਦੇ ਹਾਂ, ਇਹ ਸੀਟ ਬਣਾਈ, ਜਿਹੜੀ ਦੂਸਰੀ ਸੀਟ ਹੈ, ਇੰਗਲਿਸ਼ ਸੀਟ ਹੈ, ਉਹਦਾ ਉਪਯੋਗ ਕਦੋਂ ਹੁੰਦਾ ਸੀ? ਜਦੋਂ ਕਿ ਕੋਈ ਬਿਮਾਰ ਬੰਦਾ ਜੋ ਨਹੀਂ ਬੈਠ ਸਕਦਾ ਸੀ ਟੋਇਲਟ ਦੇ ਵਿੱਚ, ਟੱਟੀ ਨਹੀਂ ਜਾ ਸਕਦਾ ਪੈਰਾਂ ਭਾਰ ਬੈਠ ਕੇ, ਬਜ਼ੁਰਗ ਬੰਦੇ ਵਾਸਤੇ ਬਣੀ ਗਈ ਸੀ। ਤੇ ਇਹ ਆਪਾਂ ਆਪ ਹੀ ਖੁਦ ਬਿਮਾਰੀਆਂ ਖੁਦ ਹੀ ਸਹੇੜ ਲਈਆਂ। ਇਹ ਆਪਾਂ ਛੋਟੇ ਜੰਮਦੇ ਬੱਚੇ ਨੂੰ ਉੱਥੇ ਲਗਾ ਦਿੰਦੇ ਹਾਂ, ਆਪਣੇ ਗੋਡੇ ਕੰਮ ਤਾਂ ਹੀ ਕਰਨ ਨੂੰ। ਅੱਗੇ ਕੀ ਗੋਡੇ ਦੀ ਬਿਮਾਰੀ ਕਦੇ ਸੁਣੀ ਸੀ? ਕਦੇ ਨਹੀਂ ਹੁੰਦੀ ਸੀ। ਕਿਉਂ? ਇਸੇ ਕਰਕੇ ਨਹੀਂ ਹੁੰਦੀ ਸੀ। ਇਸ ਲਈ ਤੁਸੀਂ ਘਰ ਵਿੱਚ ਇੱਕ ਇੱਕ ਤਾਂ ਦੇਸੀ ਸੀਟ ਜ਼ਰੂਰ ਲਗਵਾਓ। ਮੇਨ ਕਾਰਨ ਹੀ ਇਹ ਆਪਣੀ ਨਾੜਾਂ ਸੁੰਨ ਹੋਏ ਨੇ, ਨਾੜਾਂ ਬਲੱਡ ਸਰਕਲ ਰੁਕ ਜਾਂਦਾ, ਨਾੜਾਂ ਆਪਣੀਆਂ ਖਤਮ ਹੋ ਜਾਂਦੀਆਂ, ਉਹਦੇ ਕਰਕੇ ਆਪਣੇ ਗੋਡਿਆਂ 'ਚ, ਲੱਤਾਂ 'ਚ ਦਰਦ ਹੁੰਦਾ, ਸੁੰਨ ਰਹਿੰਦੇ ਆ। ਇਹੀ ਆਪਾਂ ਦੇਸੀ ਸੀਟ ਤੇ ਜਾ ਕੇ ਟੱਟੀ ਕਰਦੇ ਹਾਂ, ਆਪਾਂ ਜਦੋਂ ਉੱਠਦੇ ਹਾਂ ਤਾਂ ਪੈਰਾਂ ਦੇ ਵਿੱਚ ਜੋ ਲੱਤਾਂ ਦੇ ਵਿੱਚ ਨਾੜਾਂ ਦਾ ਬਲੱਡ ਸਰਕਲ ਰੁਕਿਆ ਹੁੰਦਾ, ਉਹ ਨਾੜਾਂ ਖੁੱਲ੍ਹ ਜਾਂਦੀਆਂ ਤੇ ਬਹੁਤ ਹੀ ਸਹੀ ਉਪਾਅ ਹੈ। ਕੋਈ ਤੁਹਾਨੂੰ ਮੈਡੀਸਨ ਦੀ ਲੈਣ ਦੀ ਲੋੜ ਨਹੀਂ ਹੈਗੀ। ਆਪਾਂ ਐਵੇਂ ਥਾਂ ਥਾਂ ਤੇ।